ਘੁਮਾਣ ਸਾਹਿਬ, ਸ਼ਹਿਰ ਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਕਲਸ਼ ਯਾਤਰਾ ਕੱਢੀ ਗਈ ਹੈ, ਸਪਤਾਹ ਯੱਗ ਸ਼ੁਰੂ ਹੁੰਦਾ ਹੈ, ਤੁਸੀਂ ਇਸ ਵਕਤ ਹਿੱਸਾ ਲਿਆ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਦੇਖੋ, ਬੜੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਨਗਰ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਧਰਮ ਦੇ ਕੰਮ ਹੁੰਦੇ ਨੇ, ਇਹਦੇ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਔਰ ਅੱਜ ਦੇ ਦਿਨ ਤੇ ਮੈਂ ਮੰਡੀ ਵਾਸੀਆਂ ਨੂੰ ਸਾਰਿਆਂ ਨੂੰ ਅੱਜ ਦੀ ਮੁਬਾਰਕਬਾਦ ਦਿੰਦਾ ਕਿ ਪਰਮਾਤਮਾ ਕਿਰਪਾ ਕਰੇ, ਇਸੇ ਤਰ੍ਹਾਂ ਹਰ ਸਾਲ ਜਿਵੇਂ ਕਲਸ਼ ਯਾਤਰਾ ਨਿਕਲਦੀ ਹੈ, ਇਹ ਨਿਕਲਦੀ ਰਹੇ ਔਰ ਸਾਰੇ ਲੋਕ ਇਹਨੂੰ ਸਾਥ ਦਿੰਦੇ ਰਹਿਣ।
ਸਰ, ਧਰਮ ਦੇ ਮਾਮਲੇ ਵਿੱਚ ਲੋਕਾਂ ਨੂੰ ਕੀ ਸੁਨੇਹਾ ਦਿੰਦੇ ਹੋ ਕਿ ਸਾਨੂੰ ਇਕੱਠੇ ਰਹਿਣਾ ਚਾਹੀਦਾ ਹੈ?
ਬਿਲਕੁਲ, ਜਿਹੜਾ ਧਰਮ ਹੈ, ਧਰਮ ਤਾਂ ਸਭ ਦਾ ਸਾਂਝਾ ਧਰਮ ਹੁੰਦਾ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਭਾਈਚਾਰਕ ਸਾਂਝ ਤਾਂ ਹੀ ਮਜ਼ਬੂਤ ਹੋਊਗੀ ਨਾ, ਜੇ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ, ਕਿਉਂਕਿ ਸਾਲ ਦੇ ਵਿੱਚ ਬਹੁਤ ਸਾਰੇ ਤਿਉਹਾਰ ਨੇ, ਸਾਰੇ ਧਰਮਾਂ ਦੇ ਤਿਉਹਾਰ ਆਉਂਦੇ ਨੇ। ਸਾਨੂੰ ਇੱਥੇ ਆ ਕੇ ਮਤਭੇਦ ਨਹੀਂ ਕਰਨਾ ਚਾਹੀਦਾ। ਕੋਈ ਵੀ ਪਾਰਟੀ ਹੈ, ਕੋਈ ਵੀ ਇਨਸਾਨ ਹੈ, ਅਸੀਂ ਇਨਸਾਨ ਇਨਸਾਨ ਆ। ਜਦੋਂ ਕੋਈ ਧਰਮ ਹੈ, ਧਰਮ ਸਾਡੇ ਸਾਰਿਆਂ ਦੇ ਸਾਂਝੇ ਨੇ, ਧਰਮ ਕੋਈ ਵੰਡਿਆ ਹੋਇਆ ਨਹੀਂ ਹੈਗਾ। ਇਸ ਕਰਕੇ ਮੈਨੂੰ ਹਰ ਸਾਲ ਇਸ ਕਲਸ਼ ਯਾਤਰਾ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ ਹੈ। ਔਰ ਮੈਂ ਅੱਜ ਇਸ ਮੌਕੇ ਦੇ ਉੱਤੇ ਸਾਰੇ ਮੰਡੀ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਵੀ ਦਿੰਦਾ। ਔਰ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਸਾਰੇ ਹੁੰਮ ਹੁਮਾ ਕੇ ਇਕੱਠੇ ਹੋ ਕੇ ਔਰ ਜਿਵੇਂ ਆਪਾਂ ਕਹਿੰਦੇ ਭਾਈਚਾਰਕ ਸਾਂਝ, ਉਹਨੂੰ ਮਜ਼ਬੂਤ ਕਰੀਏ ਔਰ ਸਾਰੇ ਧਰਮਾਂ ਦਾ ਸਾਰੇ ਆਪਾਂ ਸਤਿਕਾਰ ਕਰੀਏ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਤੁਸੀਂ ਉਹਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ, ਤੁਸੀਂ ਉਹਦੇ ਵਿੱਚ ਸ਼ਾਮਲ ਹੋਏ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਚੰਗਾ ਲੱਗ ਰਿਹਾ ਮੈਨੂੰ ਇਸ ਯਾਤਰਾ 'ਚ ਮਹਿਸੂਸ ਹੋ ਕੇ। ਕਲਸ਼ ਯਾਤਰਾ 'ਚ ਅਸੀਂ ਨੇ ਸਾਰਿਆਂ ਦੇ ਸਹਿਯੋਗ ਨਾਲ ਕੱਢ ਰਹੇ ਹਾਂ। ਸਾਰੇ ਭਾਈਚਾਰਿਆਂ ਦੀ ਸਾਂਝ ਬਣਾਉਣ ਲਈ ਇਹ ਯਾਤਰਾ ਕੱਢੀ ਜਾਂਦੀ ਆ ਤੇ ਪਿੰਡ ਦੀ ਸ਼ਾਂਤੀ ਲਈ ਇਹ ਯਾਤਰਾ ਕੱਢੀ ਜਾ ਰਹੀ ਆ। ਬਹੁਤ ਚੰਗਾ ਇਹ ਆਈ ਸਾਲ ਇਹ ਜੱਗ ਮਨਾਇਆ ਜਾ ਰਿਹਾ। ਬਿਲਕੁਲ, ਇਹ ਸਾਰੇ ਸਹਿਯੋਗ ਨਾਲ ਹੀ ਹੁੰਦਾ, ਸਾਰੇ ਨਗਰ ਦੀ ਸਹਿਯੋਗ ਨਾਲ, ਤੇ ਸਾਨੂੰ ਇਹ ਕੰਮ ਕਰਦੇ ਰਹਿਣਾ ਚਾਹੀਦਾ ਹੈ ਇਹ ਇਦਾਂ ਦੇ।
ਗੋਪ ਜੀ, ਅੱਜ ਕਲਸ਼ ਯਾਤਰਾ ਕੱਢੀ ਗਈ ਹੈ, ਤੁਸੀਂ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਵੇਂ ਦਾ ਪ੍ਰੋਗਰਾਮ ਹੈ ਇਹ, ਕਿੰਨੇ ਦਿਨ ਹੈ ਜਿਹੜੀ ਕਥਾ ਚੱਲੂਗੀ?
ਇਹ ਜੀ ਸੱਤਵਾਂ ਦਾ ਪਹਿਲਾਂ ਜਾਗਾ, ਮਹਾ ਜਾਗਾ ਹੈ ਜਿਹੜਾ ਇਹ ਸਪਤਾਹ ਜਾਗਾ ਜੀ। ਸਪਤਾਹ ਜਦੋਂ ਸ਼ੁਰੂ ਹੋਊਗੀ, 7 ਦਿਨ ਚੱਲੂਗੀ। ਸੱਤਵਾਂ ਜੀ ਬਹੁਤ ਧੂਮਧਾਮ ਨਾਲ ਪਹਿਲਾਂ ਵੀ ਮਨਾਇਆ ਜਾਂਦਾ ਤੇ ਹਾਈ ਲੈਵਲ ਤੇ ਮਨਾਇਆ ਜਾਂਦਾ ਤੇ ਇਹ ਪਿੰਡ ਦੀ ਸ਼ਾਂਤੀ, ਸੁੱਖ ਸ਼ਾਂਤੀ, ਬਾਕੀ ਗਊਸ਼ਾਲਾ 'ਚ ਬਣਾਇਆ ਜਾਂਦਾ, ਗਊਆਂ ਦੀ ਸੁੱਖ ਸ਼ਾਂਤੀ ਲਈ ਬਣਾਇਆ ਜਾਂਦਾ। ਬਾਕੀ ਹੁਣ ਚੀਮਾ ਸਾਹਿਬ ਨੇ ਸਾਨੂੰ 10 ਲੱਖ ਦਾ ਸ਼ੈੱਡ ਵੀ ਦਿੱਤਾ ਤੇ ਅਸੀਂ ਸ਼ੈੱਡ ਵੀ ਬਣਾਇਆ ਗਊਸ਼ਾਲਾ 'ਚ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਬਹੁਤ ਸ਼ਹਿਰ 'ਚ ਉਤਸ਼ਾਹ ਦੇਖ ਲਓ, ਹੁਣ 150-200 ਕਲਸ਼ ਯਾਤਰਾ ਨਿਕਲ ਰਹੀ ਆ ਤੇ ਬਹੁਤ ਵੀ ਸਾਂਝ ਬਣੀ ਰਹੇ ਪਿੰਡ 'ਚ, ਸੁੱਖ ਸ਼ਾਂਤੀ ਬਣੀ ਰਹੇ ਜੀ।
ਕਿੰਨਾ ਕਿੰਨਾ ਵੱਲੋਂ ਸਹਿਯੋਗ ਮਿਲਦਾ ਹੈ?
ਸਹਿਯੋਗ ਸਾਰੇ ਪਿੰਡ ਵੱਲੋਂ ਮਿਲਦਾ, ਸ਼ਹਿਰ ਮੰਡੀ ਵੱਲੋਂ, ਆੜ੍ਹਤੀਆਂ ਵੱਲੋਂ, ਸਾਰੇ ਪਿੰਡ ਵੱਲੋਂ ਸਹਿਯੋਗ ਮਿਲਦਾ, ਤਾਂ ਐਡਾ ਵੱਡਾ ਜੱਗ ਇਹ ਦਿੜਬਾ ਗਊਸ਼ਾਲਾ 'ਚ ਹੁੰਦਾ ਜਾਂ ਵੱਡੀ ਗਊਸ਼ਾਲਾ 'ਚ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦਿੰਦੇ?
ਸ਼ਹਿਰ ਵਾਸੀਆਂ ਨੂੰ ਇਹ ਵੀ ਵੱਧੋ ਵੱਧ ਜੱਗ 'ਚ ਪਹੁੰਚੋ, ਸਪਤਾਹ ਸੁਣੋ ਤੇ ਆਪਦਾ ਪੁੰਨ ਦੇ ਭਾਗੀ ਬਣੋ ਤੇ ਲੋਕਾਂ ਨੂੰ ਵੀ ਇਹ ਸਹਿਯੋਗ ਦਿਓ ਤੇ ਬਾਕੀ ਉੱਥੇ ਸਾਰਾ ਟਾਈਮ ਲੰਗਰ ਚੱਲਦਾ, ਲੰਗਰ ਛਕੋ ਤੇ ਉੱਥੇ ਸੇਵਾ ਕਰੋ ਜੀ।
ਯਾਤਰਾ ਹੈ, ਕਿੰਨਵਾਂ ਜਿਹੜਾ ਪ੍ਰੋਗਰਾਮ ਹੈ ਸ਼ਹਿਰ ਵਾਸੀ ਵੱਲੋਂ?
ਹਰਪ੍ਰੀਤ ਜੀ, ਇਹ ਸੱਤਵਾਂ ਭਾਗਵਤੀ ਸਪਤਾਹ ਜੱਗ ਸ਼ੁਰੂ ਹੋਇਆ ਹੈ। ਜਨਤਾ ਜਨਾਰਦਨ ਗਊਸ਼ਾਲਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਪੰਡਤ ਨਵੀਨ ਸ਼ਾਸਤਰੀ ਜੀ ਰੋਜ਼ਾਨਾ 2 ਵਜੇ ਤੋਂ ਲੈ ਕੇ 5 ਵਜੇ ਤੱਕ ਕਥਾ ਕਰਿਆ ਕਰਨਗੇ ਅਤੇ ਰੋਜ਼ਾਨਾ ਭੰਡਾਰਾ ਅਟੁੱਟ ਵਰਤੇਗਾ ਅਤੇ ਨਰਾਇਣਪੁਰੀ ਮਹਾਰਾਜ ਜੀ ਕਲਵਾਣੋ ਵਾਲੇ ਰੋਜ਼ਾਨਾ ਗਊਸ਼ਾਲਾ ਦੇ ਵਿੱਚ ਦਰਸ਼ਨ ਦਿਆ ਕਰਨਗੇ। ਇਸ ਸਪਤਾਹ ਜੱਗ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸਵੇਰੇ 17 ਤਰੀਕ ਨੂੰ ਕਲਸ਼ ਯਾਤਰਾ ਕੱਢੀ ਗਈ ਹੈ, ਜਿਸ ਵਿੱਚ 201 ਸੁਹਾਗਣਾਂ ਵੱਲੋਂ ਕਲਸ਼ ਯਾਤਰਾ ਦੇ ਵਿੱਚ ਹਿੱਸਾ ਲਿਆ ਤੇ ਪੂਰੇ ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਤੇ ਸ਼ਹਿਰ ਦੇ ਹਰ ਇੱਕ ਵਿਅਕਤੀ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਤੇ ਹਰ ਇੱਕ ਧਰਮ ਦੇ ਲੋਕਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਪੂਰੇ ਸਾਰੇ ਸੰਸਥਾਵਾਂ, ਜਨਤਾ ਜਨਾਰਦਨ ਗਊਸ਼ਾਲਾ, ਵਡਿਆਲਾ ਗਊਸ਼ਾਲਾ, ਮਾਂ ਸਰਸਵਤੀ ਸੰਕੀਰਤਨ ਮੰਡਲ, ਆੜ੍ਹਤੀ ਐਸੋਸੀਏਸ਼ਨ, ਨਗਰ ਪੰਚਾਇਤ ਦੇ ਪ੍ਰਧਾਨ ਜੀ, ਸਾਡੇ ਸਾਬਕਾ ਐਮਐਲਏ ਸਰਜੀਤ ਸਿੰਘ ਧੀਮਾਨ ਜੀ ਵਿਸ਼ੇਸ਼ ਤੌਰ ਤੇ ਇਸ ਮੌਕੇ ਪਹੁੰਚੇ ਨੇ ਤੇ ਸਾਡੀ ਸ਼ੋਭਾ ਯਾਤਰਾ ਦੀ ਰੌਣਕ ਵਧਾਈ ਹੈ। ਪੂਰੇ ਇਲਾਕੇ ਵਿੱਚ ਬੜੀ ਸੁੱਖ ਸ਼ਾਂਤੀ ਵਾਸਤੇ ਹਰ ਸਾਲ ਇਹ ਸਪਤਾਹ ਜੱਗ ਕਰਾਇਆ ਜਾ ਰਿਹਾ ਹੈ। ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਹਰਪ੍ਰੀਤ ਜੀ, ਹਰ ਸਾਲ ਦੀ ਤਰ੍ਹਾਂ ਹਰਪਾਲ ਸਿੰਘ ਚੀਮਾ ਜੀ ਵੀ ਇਸ ਵਾਰ ਗਊਸ਼ਾਲਾ ਵਿੱਚ ਪਹੁੰਚਣਗੇ ਅਤੇ ਹਰਪਾਲ ਸਿੰਘ ਚੀਮਾ ਜੀ ਨੇ ਸਾਨੂੰ 10 ਲੱਖ ਦੀ ਗ੍ਰਾਂਟ ਦਿੱਤੀ ਹੈ ਗਊਸ਼ਾਲਾ ਦੇ ਵਿੱਚ, ਜਿਹੜਾ ਗਊਆਂ ਦੇ ਵਾਸਤੇ ਉਹ ਸ਼ੈੱਡ ਬਣ ਕੇ ਪੂਰਨ ਤੌਰ ਤੇ ਤਿਆਰ ਹੋ ਚੁੱਕਾ ਹੈ। ਤੇ ਸਾਡਾ ਲਗਾਤਾਰ ਹੁਣ ਨੈਕਸਟ ਟੀਚਾ, ਗਊਸ਼ਾਲਾ ਦੇ ਵਿੱਚ ਹਰੇ ਚਾਰੇ ਦੀ ਥੋੜ੍ਹੀ ਦਿੱਕਤ ਆ ਰਹੀ ਸੀ, ਉਸ ਦੇ ਵਾਸਤੇ ਅਸੀਂ ਜ਼ਮੀਨ ਖਰੀਦਣ ਦਾ ਉਪਰਾਲਾ ਕੀਤਾ ਹੈ। ਅਸੀਂ 1.75 ਕਿੱਲੇ ਜ਼ਮੀਨ ਖਰੀਦੀ ਹੈ, ਜਿਸ ਉੱਤੇ ਲਗਭਗ 70 ਲੱਖ ਰੁਪਏ ਲਾਗਤ ਆਵੇਗੀ, ਜਿਸ ਵਿੱਚ ਸਾਡੇ ਕੋਲ 50 ਲੱਖ ਰੁਪਏ ਤੋਂ ਉੱਪਰ ਇਕੱਠਾ ਹੋ ਚੁੱਕਿਆ ਹੈ। ਜਿਸ ਤਰ੍ਹਾਂ ਅਸੀਂ ਪੂਰੇ ਸੰਸਥਾਵਾਂ ਕੋਲੇ ਅਤੇ ਸ਼ਹਿਰ ਦੇ ਮੋਹਤਬਰ ਵਿਅਕਤੀਆਂ ਕੋਲੇ ਜਾ ਰਹੇ, ਸਾਨੂੰ ਲੱਗਦਾ ਵੀ ਸਾਡਾ ਜਿਹੜਾ ਟਾਰਗੇਟ ਹੈ ਬਹੁਤ ਛੇਤੀ ਪੂਰਾ ਹੋ ਜਾਊਗਾ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਫਿਰ ਵੀ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੋ ਵੀ ਵਿਅਕਤੀ ਭੂਮੀ ਦਾਨ ਕਰਨਾ ਚਾਹੁੰਦਾ ਹੈ, ਉਹ ਸਾਡੀ ਗਊਸ਼ਾਲਾ ਕਮੇਟੀ ਨਾਲ ਸੰਪਰਕ ਕਰ ਸਕਦਾ ਹੈ। ਉਹ ਆਪਦਾ ਗੁਪਤ ਤੌਰ ਤੇ ਦਾਨ ਦੇ ਕੇ ਆਪਦਾ ਨਾਮ ਲਿਖਵਾ ਸਕਦਾ ਹੈ।
ਕਥਾ ਕਿੰਨੇ ਤੋਂ ਕਿੰਨੇ ਵਜੇ ਤੱਕ ਹੋਇਆ ਕਰੇਗੀ?
ਹਰਪ੍ਰੀਤ ਜੀ, ਇਹ ਰੋਜ਼ਾਨਾ 2 ਵਜੇ ਤੋਂ ਲੈ ਕੇ 5 ਵਜੇ ਤੱਕ ਕਥਾ ਹੋਇਆ ਕਰੇਗੀ। ਪੰਡਤ ਜੀ ਨਵੀਨ ਸ਼ਾਸਤਰੀ ਸੁਨਾਮ ਵਾਲੇ ਕਥਾ ਕਰਿਆ ਕਰਨਗੇ ਜੀ।
ਕਿੰਨੇ ਦਿਨ ਕਥਾ ਚੱਲੂਗੀ?
ਇਹ 7 ਦਿਨ ਕਥਾ ਚੱਲੂਗੀ। 23 ਤਰੀਕ ਨੂੰ ਭੰਡਾਰਾ ਹੋਊਗਾ ਜੀ, 23 ਤਰੀਕ ਨੂੰ ਭੋਗ ਪਾਏ ਜਾਣਗੇ। 9 ਵਜੇ ਤੋਂ ਲੈ ਕੇ 11 ਵਜੇ ਤੱਕ ਕਥਾ ਹੋਊਗੀ। 11 ਵਜੇ ਉਸ ਦਿਨ ਭੋਗ ਪਾਏ ਜਾਣਗੇ, ਉਸ ਤੋਂ ਬਾਅਦ ਲੰਗਰ ਅਟੁੱਟ ਵਰਤੇਗਾ ਜੀ।